ਪੰਜਾਬ ਦੇ ਵਿੱਚ ਕੁਝ ਕੁੜੀਆਂ ਦਾ ਜਿਹੜਾ ਗਿਰੋਹ ਹੈ ਕਾਫੀ ਜ਼ਿਆਦਾ ਸਰਗਰਮ ਹੈ। ਇਹ ਕੁੜੀਆਂ ਰਾਤ ਦੇ ਵੇਲੇ ਸੜਕਾਂ ਦੇ ਉੱਤੇ ਘੁੰਮਦੀਆਂ ਨੇ, ਜਿਸਮ ਫਰੋਸ਼ੀ ਦਾ ਧੰਦਾ ਚਲਾਉਂਦੀਆਂ ਨੇ ਤੇ ਭੋਲੇ ਭਾਲੇ ਲੋਕਾਂ ਨੂੰ ਠੱਗਦੀਆਂ ਨੇ। ਪਹਿਲਾਂ ਤਾਂ ਇਹ ਜਿਹੜੇ ਲੋਕਾਂ ਨੂੰ ਗੱਲਾਂ ਦੇ ਵਿੱਚ ਲਗਾ ਲੈਂਦੀਆਂ ਨੇ, ਬਾਅਦ ਵਿੱਚ ਚਾਕੂ ਦੀ ਨੋਕ ਤੇ ਲੁੱਟਦੀਆਂ ਵੀ ਨੇ ਤੇ ਨਾਲ ਹੀ ਜਿਸਮ ਫਰੋਸ਼ੀ ਦਾ ਧੰਦਾ ਲਗਾਉਂਦੀ ਹੈ ਤੇ ਬਾਅਦ ਵਿੱਚ ਇਹ ਭੋਲੇ ਭਾਲੇ ਲੋਕਾਂ ਨੂੰ ਕਹਿੰਦੀਆਂ ਨੇ ਕਿ ਜੇਕਰ ਉਹਨਾਂ ਦੇ ਵੱਲੋਂ ਕੁਝ ਵੀ ਕਾਰਵਾਈ ਕਰਨ ਦੀ ਗੱਲ ਆਖੀ ਗਈ ਜਾਂ ਫਿਰ ਕੁਝ ਕਾਰਵਾਈ ਕੀਤੀ ਗਈ ਤਾਂ ਉਹਨਾਂ ਦੇ ਖਿਲਾਫ ਝੂਠਾ ਕੇਸ ਵੀ ਚਲਾ ਦਿੱਤਾ ਜਾਵੇਗਾ। ਇਸ ਸੰਬੰਧ ਦੇ ਵਿੱਚ ਪੁਲਿਸ ਦੇ ਵੱਲੋਂ ਚੌਦਾਂ ਲੜਕੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਨਾਂ ਵਿੱਚੋਂ ਛੇ ਲੜਕੀਆਂ ਨਾਈਜੀਰੀਅਨ ਦੱਸੀਆਂ ਜਾ ਰਹੀਆਂ ਨੇ। ਤਾਂ ਬੇਹੱਦ ਜ਼ਿਆਦਾ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਰਾਤ ਨੂੰ ਸੜਕਾਂ ਦੇ ਉੱਤੇ ਲੜਕੀਆਂ ਘੁੰਮਦੀਆਂ ਨੇ ਤੇ ਲੋਕਾਂ ਨੂੰ ਫਸਾਉਂਦੀਆਂ ਨੇ, ਗੱਲਾਂ ਦੇ ਵਿੱਚ ਲੈ ਜਾਂਦੀਆਂ ਨੇ, ਬਾਅਦ ਵਿੱਚ ਚਾਕੂ ਦੀ ਨੋਕ ਤੇ ਉਹਨਾਂ ਨੂੰ ਲੁੱਟਦੀਆਂ ਨੇ ਤੇ ਬਾਅਦ ਵਿੱਚ ਇਹ ਵੀ ਕਿਹਾ ਜਾਂਦਾ ਹੈ ਜਿਸਮ ਫਰੋਸ਼ੀ ਦਾ ਧੰਦਾ ਚਲਾਉਂਦੀਆਂ ਨੇ। ਜੇਕਰ ਕੋਈ ਇਹਨਾਂ ਦਾ ਵਿਰੋਧ ਕਰਦਾ ਹੈ ਤਾਂ ਉਹਨਾਂ ਨੂੰ ਕਹਿੰਦੀਆਂ ਨੇ ਕਿ ਤੁਹਾਨੂੰ ਝੂਠੇ ਕੇਸ ਦੇ ਵਿੱਚ ਫਸਾ ਦਿੱਤਾ ਜਾਵੇਗਾ ਤੇ ਬਾਅਦ ਵਿੱਚ ਕੋਈ ਵੀ ਇਹਨਾਂ ਦੇ ਖਿਲਾਫ ਕੁਝ ਨਹੀਂ ਬੋਲਦਾ ਹੈ। ਤਾਂ ਦੋ ਵਿਅਕਤੀਆਂ ਦੀ ਸ਼ਿਕਾਇਤ ਦੇ ਉੱਤੇ ਪੁਲਿਸ ਨੇ ਨਾਕਾਬੰਦੀ ਕੀਤੀ, ਬਾਅਦ ਵਿੱਚ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਲਿਆ ਜਾਂਦਾ ਹੈ। ਪੁਲਿਸ ਨੇ ਚੌਦਾਂ ਲੜਕੀਆਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਪੰਜ ਲੜਕ ਮਾਫ ਕਰਨਾ ਛੇ ਲੜਕੀਆਂ ਜਿਹੜੀਆਂ ਹੈ ਨਾਈਜੀਰੀਅਨ ਦੱਸੀਆਂ ਜਾ ਰਹੀਆਂ ਨੇ। ਤਾਂ ਪੰਜਾਬ ਦੇ ਕਪੂਰਥਲਾ ਤੋਂ ਇਹ ਮਾਮਲਾ ਸਾਹਮਣੇ ਆਂਦਾ ਹੈ, ਜਿੱਥੇ ਕਿ ਫਗਵਾੜਾ ਸਬ ਡਿਵੀਜ਼ਨ ਦੀ ਜੀਟੀ ਰੋਡ ਦੇ ਉੱਤੇ ਰਾਤ ਦੇ ਸਮੇਂ ਇਹ ਗਰੋਹ ਜਿਹੜਾ ਹੈ ਬਲੈਕਮੇਲ ਕਰਕੇ ਲੁੱਟਦਾ ਹੈ, ਜਿਨ੍ਹਾਂ ਦੇ ਵਿੱਚੋਂ ਛੇ ਨਾਈਜੀਰੀਅਨ ਸਮੇਤ ਚੌਦਾਂ ਲੜਕੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਥਾਣਾ ਸੁਲਤਾਨਪੁਰਾ ਪੁਲਿਸ ਨੇ ਦੋ ਅਲੱਗ-ਅਲੱਗ ਕੇਸ ਕਰਕੇ ਇਹਨਾਂ ਦੇ ਖਿਲਾਫ ਜਿਹੜਾ ਹੈ ਉਹ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ। ਇਹਨਾਂ ਲੜਕੀਆਂ ਦੇ ਕਬਜ਼ੇ ਤੋਂ ਜਿਹੜੇ ਹੈ ਉਹ ਸਤਾਈ ਸੌ ਰੁਪਏ ਨਕਦੀ ਬਰਾਮਦ ਕੀਤੀ ਹੈ ਤੇ ਨਾਲ ਹੀ ਕਈ ਹਥਿਆਰ ਪੁਲਿਸ ਦੇ ਵੱਲੋਂ ਜਿਹੜੇ ਹੈ ਉਹ ਵੀ ਬਰਾਮਦ ਕੀਤੇ ਗਏ ਨੇ। ਪੁਲਿਸ ਦੇ ਅਨੁਸਾਰ ਇਹਨਾਂ ਦੇ ਵਿੱਚ ਕੁਝ ਲੜਕੀਆਂ ਜਿਸਮ ਫਰੋਸ਼ੀ ਦੇ ਧੰਦੇ ਦੇ ਵਿੱਚ ਵੀ ਲੱਗੀਆਂ ਹੋਈਆਂ ਨੇ। ਜਾਂਚ ਅਧਿਕਾਰੀ ਏਐਸਆਈ darshan singh ਦੇ ਅਨੁਸਾਰ ਪੁਲਿਸ ਨੇ ਫਗਵਾੜਾ ਦੇ ਵਿੱਚ ਨਾਕਾਬੰਦੀ ਕੀਤੀ ਸੀ। ਇਸ ਦੌਰਾਨ ਦੋ ਵਿਅਕਤੀ ਵਰਿੰਦਰ ਸਿੰਘ ਤੇ ਅਰਵਿੰਦਰ ਕੁਮਾਰ ਨੇ ਥਾਣਾ ਸੁਲਤਾਨਪੁਰਾ ਪੁਲਿਸ ਨੂੰ ਇਹਨਾਂ ਲੜਕੀਆਂ ਦੇ ਬਾਰੇ ਸ਼ਿਕਾਇਤ ਦਿੱਤੀ। ਸ਼ਿਕਾਇਤ ਦੇ ਵਿੱਚ ਦੱਸਿਆ ਗਿਆ ਕਿ ਲੋ ਗੇਟ ਦੇ ਕੋਲ ਲੜਕੀਆਂ ਭੋਲੇ ਭਾਲੇ ਲੋਕਾਂ ਨੂੰ ਆਪਣੇ ਝਾਂਸੇ ਦੇ ਵਿੱਚ ਫਸਾ ਕੇ ਜਿਸਮ ਫਰੋਸ਼ੀ ਬਲੈਕਮੇਲ ਕਰ ਰਹੀਆਂ ਨੇ ਤੇ ਪੁਲਿਸ ਨੇ ਸੂਚਨਾ ਦੇ ਆਧਾਰ ਦੇ ਉੱਤੇ ਛਾਪੇਮਾਰੀ ਤੇ ਸ਼ਿਕਾਇਤਕਰਤਾਵਾਂ ਦੇ ਦੱਸੇ ਥਾਂ ਦੇ ਉੱਤੇ ਗਏ ਤਾਂ ਚੌਦਾਂ ਲੜਕੀਆਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਨੇ ਸਾਰਿਆਂ ਦੇ ਖਿਲਾਫ ਆਈਪੀਸੀ ਦੀ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਥਾਣਾ ਸੁਲਤਾਨਪੁਰਾ ਦੇ ਐਸਐਚਓ ਗੌਰਵ ਧੀਰ ਨੇ ਦੱਸਿਆ ਹੈ ਕਿ ਇਹ ਲੜਕੀਆਂ ਰਾਤ ਦੇ ਸਮੇਂ ਜਲੰਧਰ ਦੇ ਲੋ ਗੇਟ ਆਉਂਦੀਆਂ ਸੀ ਤੇ ਲੋਕਾਂ ਨੂੰ ਚਾਕੂ ਅਤੇ ਹੋਰ ਹਥਿਆਰ ਦਿਖਾ ਕੇ ਬਲੈਕਮੇਲ ਕਰਕੇ ਲੁੱਟਦੀਆਂ ਸੀ। ਜਦੋਂ ਕੋਈ ਇਹਨਾਂ ਦਾ ਵਿਰੋਧ ਕਰਦਾ ਸੀ ਤਾਂ ਉਹਨਾਂ ਨੂੰ ਇਹ ਡਰਾਉਂਦੀਆਂ ਸੀ ਤੇ ਕਹਿੰਦੀਆਂ ਸੀ ਝੂਠੇ ਮਾਮਲੇ ਦੇ ਨਾਲ ਇਹਨਾਂ ਨੂੰ ਫਸਾ ਦੇਵਾਂਗੇ। ਇਸ ਦੇ ਨਾਲ ਹੀ ਕੁਝ ਲੜਕੀਆਂ ਜਿਸਮ ਫਰੋਸ਼ੀ ਦੇ ਧੰਦੇ ਦੇ ਵਿੱਚ ਵੀ ਸੀ। ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਹਨਾਂ ਦੇ ਵਿੱਚ ਵਿਦੇਸ਼ੀ ਜਿਹੜੀਆਂ ਮਹਿਲਾਵਾਂ ਨੇ, ਉਹਨਾਂ ਦੇ ਪਾਸਪੋਰਟ ਤੇ ਵੀਜ਼ਾ ਸੰਬੰਧੀ ਵੀ ਜਾਣਕਾਰੀ ਹਾਸਿਲ ਕੀਤੀ ਜਾ ਰਹੀ ਹੈ। ਐਸਪੀ ਫਗਵਾੜਾ ਰੁਪਿੰਦਰ ਕੌਰ ਤੇ ਡੀਐਸਪੀ ਜਸਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਫੜੀਆਂ ਗਈਆਂ ਲੜਕੀਆਂ ਜ਼ਿਆਦਾਤਰ ਸਟੂਡੈਂਟਸ ਨੇ, ਛੇ ਲੜਕੀਆਂ ਨਾਈਜੀਰੀਅਨ ਤੇ ਬਾਕੀ ਜਿਹੜੀ ਹੈ ਉਹ ਲੋਕਲ ਨੇ, ਜਿਨ੍ਹਾਂ ਦੇ ਵੀਜ਼ਾ ਜਿਹੜੇ ਹੈ ਉਹ ਵੈਧ ਹਨ ਜਾਂ ਨਹੀਂ ਹਨ, ਉਹਨਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ, ਫਗਵਾੜਾ ਪੁਲਿਸ ਨੇ ਇਸ ਤੋਂ ਪਹਿਲਾਂ ਵੀ ਦੋ ਅਲੱਗ ਮਾਮਲੇ ਦੇ ਵਿੱਚ ਬੱਤੀ ਜਿਹੜੀਆਂ ਲੜਕੀਆਂ ਨੂੰ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਦੇ ਵਿੱਚੋਂ ਚੌਦਾਂ ਨਾਈਜੀਰੀਅਨ, ਥਾਈਲੈਂਡ ਥਾਈਲੈਂਡ ਦੀਆਂ ਤੇ ਘਾਨਾ ਦੀਆਂ ਸ਼ਾਮਿਲ ਸਨ। ਤਾਂ ਸਾਵਧਾਨ ਉਹ ਲੋਕ ਵੀ ਹੋ ਜਾਣ ਜਿਹੜੇ ਕਿ ਰਾਤਾਂ ਨੂੰ ਸੜਕਾਂ ਦੇ ਉੱਤੇ ਨਿਕਲਦੇ ਨੇ, ਕਿਉਂਕਿ ਇਹ ਲੜਕੀਆਂ ਜਿਹੜੀਆਂ ਨੇ ਕਦੇ ਲਿਫਟ ਮੰਗਣ ਦੇ ਜ਼ਰੀਏ ਜਾਂ ਫਿਰ ਕਦੇ ਜਿਹੜੇ ਹੈ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੀਆਂ ਨੇ, ਫਿਰ ਉਸ ਤੋਂ ਬਾਅਦ ਠੱਗ ਲੈਂਦੀਆਂ ਨੇ ਚਾਕੂ ਦੇ ਨੋਕ ਦੇ ਉੱਤੇ, ਹਥਿਆਰਾਂ ਦੇ ਜਿਹੜੇ ਹੈ ਦਿਖਾ ਕੇ, ਤੇ ਬਾਅਦ ਵਿੱਚ ਜੇਕਰ ਕੋਈ ਇਹਨਾਂ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਇਹਨਾਂ ਨੂੰ ਬਲੈਕਮੇਲ ਕਰਦੀਆਂ ਨੇ ਤੇ ਝੂਠੇ ਮਾਮਲੇ ਦਿਖਾ ਕੇ ਗ੍ਰਿਫਤਾਰ ਝੂਠੇ ਮਾਮਲੇ ਦੇ ਵਿੱਚ ਫਸਾ ਕੇ ਉਹਨਾਂ ਦੇ ਵਿਰੁੱਧ ਮਾਮਲਾ ਦਰਜ ਕਰਨ ਦੀਆਂ ਵੀ ਗੱਲਾਂ ਆਖਦੀਆਂ ਨੇ। ਪੁਲਿਸ ਦੇ ਵੱਲੋਂ ਹੁਣ ਵੱਡਾ ਐਕਸ਼ਨ ਲੈ ਕੇ ਜਿਹੜੇ ਹੈ ਚੌਦਾਂ ਕੁੜੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿੱਚੋਂ ਛੇ ਨਾਈਜੀਰੀਅਨ ਦੱਸੀਆਂ ਜਾ ਰਹੀਆਂ ਨੇ। ਪੁਲਿਸ ਦਾ ਕਹਿਣਾ ਹੈ ਕਿ ਜ਼ਿਆਦਾਤਰ ਇਹਨਾਂ ਦੇ ਵਿੱਚੋਂ ਸਟੂਡੈਂਟਸ ਹੀ ਨੇ ਤੇ ਕਈਆਂ ਇਹਨਾਂ ਦੇ ਵਿੱਚੋਂ ਜਿਸਮ ਫਰੋਸ਼ੀ ਦਾ ਧੰਦਾ ਵੀ ਚਲਾਉਂਦੀਆਂ ਨੇ। ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।